ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਬਟਾਲਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ਾਲ ਸਮਾਗਮਾਂ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਉਹਨਾਂ ਤੇਈ ਨਵੰਬਰ ਨੂੰ ਗੁਰਦੁਆਰਾ ਲੋਹਗੜ੍ਹ ਸਾਹਿਬ ਦੀਨਾ ਕਾਂਗੜ, ਜ਼ਿਲ੍ਹਾ ਮੋਗਾ ਵਿਖੇ ਹੋਣ ਵਾਲੇ ਸਮਾਗਮ ਦੇ ਵਿੱਚ ਵੱਡੀ ਗਿਣਤੀ 'ਚ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਧਰਮ ਤੇ ਮਨੁੱਖਤਾ ਦੀ ਰੱਖਿਆ ਦੇ ਲਈ ਸ਼ਹਾਦਤ ਦਿੱਤੀ, ਪਰ ਦੁੱਖ ਦੀ ਗੱਲ ਹੈ ਕਿ ਭਾਰਤ ਦੇ ਵਿੱਚ ਅੱਜ ਵੀ ਮਨੁੱਖੀ ਅਧਿਕਾਰਾਂ ਦਾ ਗੰਭੀਰ ਉਲੰਘਣ ਹੋ ਰਿਹਾ। ਮਾਨ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇਈ ਨਵੰਬਰ ਨੂੰ ਦੀਨਾ ਕਾਂਗੜ ਵਿਖੇ ਪੰਜਾਬ ਤੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਹੋਏ ਕਤਲੇਆਮ ਬਾਰੇ ਆਪਣੀ ਆਵਾਜ਼ ਚੁੱਕੇਗਾ। ਉਹਨਾਂ ਨੇ ਸਮੂਹ ਸਿੱਖ ਜਥੇਬੰਦੀਆਂ, ਸਮਾਜ ਸੇਵੀ ਸੰਗਠਨਾਂ ਤੇ ਪੰਥਕ ਸੰਗਤਾਂ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ। ਮਾਨ ਨੇ ਵੀ ਕਿਹਾ ਕਿ ਇਹ ਸਮਾਂ ਸਿੱਖ ਕੌਮ ਦੇ ਹੱਕਾਂ ਤੇ ਨਿਆਂ ਦੇ ਲਈ ਇਕੱਠੇ ਹੋਣ ਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਮਨੁੱਖਤਾ ਦੇ ਲਈ ਅਟੱਲ ਪ੍ਰੇਰਣਾ ਦਾ ਸਰੋਤ ਹੈ। ਇਸ ਮੌਕੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮਾਝਾ ਜ਼ੋਨ ਦੇ ਪ੍ਰਧਾਨ ਗੁਰਵਿੰਦਰ ਸਿੰਘ ਜੋਲੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਕੁਝ ਮਹੀਨੇ ਪਹਿਲਾਂ ਹੋਏ ਭਾਰਤ ਪਾਕਿਸਤਾਨ ਅ, ਯੁੱਧ ਵਿਚਾਲੇ ਜੋ ਤਣਾਅਪੂਰਨ ਹਾਲਾਤ ਬਣੇ, ਇਸ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਸ਼੍ਰੀ ਕਰਤਾਰਪੁਰ ਕੋਰੀਡੋਰ ਬੰਦ ਕਰ ਦਿੱਤਾ ਗਿਆ, ਜਿਸ ਨਾਲ ਨਾਨਕ ਨਾਮ ਲੇਵਾ ਸੰਗਤਾਂ 'ਚ ਭਾਰੀ ਨਿਰਾਸ਼ਾ ਸੀ ਤੇ ਉਹਨਾਂ ਕਿਹਾ ਕਿ ਉਹਨਾਂ ਇਹ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰ ਸ਼੍ਰੀ ਕਰਤਾਰਪੁਰ ਕੋਰੀਡੋਰ ਨੂੰ ਦੁਬਾਰਾ ਸ਼ੁਰੂ ਕਰੇ ਤਾਂ ਜੋ ਨਾਨਕ ਨਾਮ ਲੇਵਾ ਸੰਗਤ ਇਤਿਹਾਸਕ ਗੁਰੂ ਘਰਾਂ ਦੇ ਦਰਸ਼ਨ ਕਰ ਸਕਣ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇਈ ਨਵੰਬਰ ਨੂੰ ਦੀਨਾ ਕਾਂਗੜ ਵਿਖੇ, ਜਿੱਥੇ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ, ਉੱਥੇ ਅਸੀਂ ਤਿੰਨ ਸੌ ਪੰਜਾਹਵਾਂ ਦਿਨ, ਸਾਢੇ ਤਿੰਨ ਸੌ ਸਾਲਾ ਦਿਨ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੀ ਮਨਾ ਰਹੇ ਹਾਂ। ਸਾਰੇ ਇੰਡੀਆ ਦੇ ਵਿੱਚ ਮਨਾ ਰਹੇ ਹੈ, ਬਹੁਤ ਅੱਛੀ ਗੱਲ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਉਹ ਜਨੇਊ ਨਹੀਂ ਸੀ ਪਹਿਨਦੇ, ਪਰ ਔਰੰਗਜ਼ੇਬ ਸਵਾ ਮਣ ਜਨੇਊ ਜਿੰਨਾ ਚਿਰ ਉਹਨੂੰ ਪੇਸ਼ ਨਹੀਂ ਸੀ ਕਰਦੇ ਤੋਲ ਕੇ, ਓਨਾ ਚਿਰ ਰੋਟੀ ਨਹੀਂ ਸੀ ਖਾਂਦਾ ਹੈਗਾ। ਤੇ ਉਸ ਕਰਕੇ, ਮਨੁੱਖਤਾ ਦੇ ਕਰਕੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਦਿੱਤੀ ਤੇ ਉਹ ਸਾਰੀ ਦੁਨੀਆ ਦੇ ਵਿੱਚ ਮਨਾਈ ਜਾਂਦੀ ਹੈ। ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੇ ਦੋ ਮੁਲਕ ਪਾਕਿਸਤਾਨ ਤੇ ਹਿੰਦੁਸਤਾਨ ਬਣੇ ਹੈ, ਸਿੱਖਾਂ ਦੀ ਵੋਟ ਹੀ ਨਹੀਂ ਪਾਈ ਤੇ ਇਹ ਐਵੇਂ ਲੀਕ ਮਾਰਤੀ ਹਿੰਦੁਸਤਾਨ ਦੇ ਨਕਸ਼ੇ ਦੇ ਉੱਤੇ ਅੰਗਰੇਜ਼ ਨੇ ਕਿ ਆਹ ਪਾਕਿਸਤਾਨ ਹੈ, ਆਹ ਹਿੰਦੁਸਤਾਨ ਹੈ, ਤੇ ਸਿੱਖ ਜਿਹੜਾ ਇੱਕ ਅਲੱਗਾ ਕੌਮ ਹੈ ਉਸ ਦਾ ਫੈਸਲਾ ਹੀ ਨਹੀਂ ਕੀਤਾ ਹੈਗਾ।
ਤੇ ਅਸੀਂ ਤਾਂ ਰੁਲਦੇ ਫਿਰਦੇ ਹਾਂ, ਜੇ ਪਾਕਿਸਤਾਨ 'ਚ ਹੈ ਅਸੀਂ ਮੁਸਲਮਾਨ ਦੇ ਗੁਲਾਮ ਹੈ, ਜੇ ਇੱਥੇ ਹੈ ਤੇ ਹਿੰਦੂ ਦੇ ਗੁਲਾਮ ਹੈ। ਸੋ ਮੇਰਾ ਮਤਲਬ ਹੈ ਕਿ ਸਾਡਾ ਘਰ-ਬਾਰ ਤਾਂ ਖੁੱਸ ਗਿਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਜੇ ਨੌਵੇਂ ਪਾਤਸ਼ਾਹ ਨੇ ਇੰਨੀ ਸ਼ਹਾਦਤ ਦੇਤੀ ਤੇ ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਪੰਜਾਬ ਦੀ, ਸਾਡੇ ਸਾਰੇ ਇਲਾਕੇ ਹਿਮਾਚਲ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਦੇ ਦਿੱਤੇ। ਫਿਰ ਦੋ ਹਜ਼ਾਰ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਕਲਿੰਟਨ ਆਏ ਹੈ, ਤਰਤਾਲੀ ਸਿੱਖ ਪਿੰਡ ਚਿੱਟੀ ਸਿੰਘਪੁਰੇ ਕਸ਼ਮੀਰ ਦੇ ਵਿੱਚ ਫੌਜ ਨੇ ਮਾਰਤੇ, ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਹੈਗਾ। ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕੁਝ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਨਾਲ, ਤੋਪਾਂ ਨਾਲ ਲੜਾਈ ਕੀਤੀ ਤੇ ਸਾਰਾ ਤਬਾਹ ਕਰਤਾ ਦਰਬਾਰ ਸਾਹਿਬ, ਉਹਦੀ ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਗੱਲਬਾਤ ਨਹੀਂ ਹੋਈ ਅਜੇ ਤੱਕ। ਤੇ ਜਿੰਨੇ ਮਾਰੇ ਗਏ, ਸਾਨੂੰ ਤਾਂ ਇਹ ਵੀ ਨਹੀਂ ਪਤਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸੰਸਕਾਰ ਕਿੱਥੇ ਕੀਤਾ ਜਾਂ ਜਨਰਲ ਸ਼ਬੇਗ ਸਿੰਘ ਜਿਹੜੇ ਫੌਜ ਦੇ ਸੀਗੇ। ਫੌਜ ਦੀ ਰਵਾਇਤ ਹੈ ਜੇ ਦੁਸ਼ਮਣ ਦਾ ਵੀ ਜਨਰਲ ਮਰ ਜੇ ਤਾਂ ਉਹਨੂੰ ਸਨਮਾਨ ਦਿੱਤਾ ਜਾਂਦਾ ਮਿਲਟਰੀ ਤੌਰ ਦੇ ਉੱਤੇ, ਪਰ ਉਹ ਵੀ ਨਹੀਂ ਦਿੱਤਾ ਹੈਗਾ। ਤੇ ਉੱਥੇ ਬੀਬੀਆਂ ਵੀ ਮਾਰਤੀਆਂ, ਬੱਚੇ ਵੀ ਮਾਰਤੇ, ਸਾਰਾ ਕੁਝ ਕਰਤਾ, ਛੱਤੀ ਹੋਰ ਗੁਰਦੁਆਰਿਆਂ ਦੇ ਉੱਤੇ ਅਟੈਕ ਕਰਤਾ। ਇਹ ਸਾਨੂੰ ਮਿਲਿਆ ਉੱਨੀ ਸੌ ਸੰਤਾਲੀ ਦੇ ਵਿੱਚ ਜੋ ਕੁਝ ਸਾਨੂੰ ਨਹਿਰੂ ਤੇ ਗਾਂਧੀ ਨੇ ਪ੍ਰੋਮਿਸ ਕੀਤਾ ਸੀਗਾ ਕਿ ਜੇ ਤੁਸੀਂ ਅੰਗਰੇਜ਼ਾਂ ਨੂੰ ਕੱਢ ਦੋਗੇ, ਸਾਡੇ ਨਾਲ ਰਲ ਜਾਓਗੇ ਤੇ ਤੁਹਾਨੂੰ ਇੱਕ ਇਹੋ ਜਿਹਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਪਰ ਜਿਹੜੀ ਕਨਸਟੀਟਿਊਸ਼ਨ ਬਣਾਈ ਹੈ, ਆਰਟੀਕਲ ਪੱਚੀ ਦੇ ਵਿੱਚ ਲਿਖਤਾ ਕਿ ਸਿੱਖ ਹਿੰਦੂ ਮਜ਼ਹਬ ਦਾ ਇੱਕ ਹਿੱਸਾ ਹੈ ਕਿ ਹੈ, ਜਿਹੜਾ ਕਿ ਬਿਲਕੁਲ ਗਲਤ ਤੇ ਜ਼ਬਰਦਸਤੀ ਸਾਡੇ ਨਾਲ ਕਨਸਟੀਟਿਊਸ਼ਨਲ ਧੋਖਾ ਕੀਤਾ। ਸਾਡੇ ਦੋ ਮੈਂਬਰ ਸੀਗੇ ਕੰਸਟੀਟਿਊਐਂਟ ਅਸੈਂਬਲੀ ਦੇ ਵਿੱਚ, ਜਿਹੜੀ ਜਿਸ ਕੰਸਟੀਟਿਊਐਂਟ ਅਸੈਂਬਲੀ ਨੇ ਕਨਸਟੀਟਿਊਸ਼ਨ ਬਣਾਈ, ਇੱਕ ਤਾਂ ਸਰਦਾਰ ਹੁਕਮ ਸਿੰਘ ਸੀ, ਇੱਕ ਸਰਦਾਰ ਭੁਪਿੰਦਰ ਸਿੰਘ ਮਾਨ ਸੀ। ਉਹਨਾਂ ਨੇ ਕਨਸਟੀਟਿਊਸ਼ਨ ਦੇ ਵਿੱਚ ਸਿੱਖਾਂ ਦੀ ਤਰਫ ਤੋਂ ਦਸਤਖਤ ਹੀ ਨਹੀਂ ਕੀਤੇ, ਕਨਸਟੀਟਿਊਸ਼ਨ ਦੇ ਉੱਤੇ ਨਹੀਂ ਹੋਏ ਹੋਏ, ਇਸੇ ਕਰਕੇ ਕਿ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਹਿੰਦੂਤਵ ਨੇ ਪੂਰੇ ਨਹੀਂ ਕੀਤੇ ਹੈਗੇ। ਫਿਰ ਇਹ ਜੁਰਮ ਹੁੰਦਾ ਹੀ ਹੁੰਦਾ ਰਹਿੰਦਾ ਹੈ। ਤੇ ਫਿਰ ਰਾਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਇਹ ਸਿੱਖ ਮਰਵਾਤੇ। ਤੇ ਉਹ ਤੁਸੀਂ ਫੋਟੋਆਂ ਹੁਣ ਦੀਆਂ ਦੇਖਦੇ ਹੋ ਕਿ ਜਦੋਂ ਦਿੱਲੀ ਦੇ ਵਿੱਚ ਬਲਾਸਟ ਹੋਏ ਹੈ, ਪੁਲਿਸ ਕਿਵੇਂ ਫਿਰਦੀ ਸੀਗੀ ਐ ਕਰਦੀ ਕਿ ਇੱਥੇ ਵੀ ਹੋ ਸਕਦਾ, ਉੱਥੇ ਵੀ ਹੋ ਸਕਦਾ। ਪਰ ਜਦੋਂ ਸਿੱਖਾਂ ਨੂੰ ਮਰਵਾਇਆ ਗਿਆ ਰਾਜੀਵ ਗਾਂਧੀ ਨੇ, ਉਦੋਂ ਤਾਂ ਪੁਲਿਸ ਮੁਲਜ਼ਮਾਂ ਦੇ ਨਾਲ ਰਲ ਕੇ ਦਿਖਾ ਰਹੀ ਸੀਗੀ ਕਿ ਸਿੱਖਾਂ ਦੇ ਘਰ ਕਿੱਥੇ ਹੈ। ਤੇ ਫੌਜ ਦਾ ਕੰਮ ਹੁੰਦਾ ਹੈ ਦੇਸ਼ ਦੀ ਰੱਖਿਆ ਕਰਨੀ, ਤੇ ਜੇ ਸਿੱਖ ਦੇਸ਼ ਦੇ ਸ਼ਹਿਰੀ ਹੋਣਗੇ ਤੇ ਫਿਰ ਉੱਨੀ ਸੌ ਚੁਰਾਸੀ ਚ ਜਦੋਂ ਸਿੱਖਾਂ ਦਾ ਕਤਲੇਆਮ ਰਾਜੀਵ ਗਾਂਧੀ ਨੇ ਕਰਾਇਆ, ਫੌਜ ਆਪਣੇ ਬੈਰਕਾਂ ਚੋਂ ਬਾਹਰ ਨਿਕਲ ਕੇ ਉਹਨਾਂ ਦੀ ਹਿਫਾਜ਼ਤ ਕਿਉਂ ਨਹੀਂ ਕੀਤੀ ਹੈਗੀ? ਸੋ ਇਹ ਸਾਰੇ ਰੰਜ ਨੇ ਸਾਡੇ ਜਿਹੜੇ ਅਸੀਂ ਦੱਸਣਾ ਚਾਹੁੰਦੇ ਹਾਂ, ਇਹ ਖਤਮ ਨਹੀਂ ਹੋਏ ਹੈ। ਕਿਉਂ ਕਰਕੇ ਜੇ ਕਾਂਗਰਸ ਨੇ ਕੀਤੇ ਹੈ, ਮੋਦੀ ਸਰਕਾਰ ਨੇ ਇੱਕ ਹੋਰ ਨਵੀਂ ਬਲਾ ਸ਼ੁਰੂ ਕਰਤੀ ਹੈ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖ ਜਿਹੜੇ ਖਾਲਿਸਤਾਨ ਦੇ ਵਿੱਚ ਮੰਨਦੇ ਹੈ, ਉਹਨਾਂ ਨੂੰ ਮਰਵਾ ਰਹੇ ਹੈ। ਤੇ ਇਹ ਜੁੰਡਲੀ ਕਿਹਦੀ ਹੈਗੀ ਹੈ ਜਿਹੜੀ ਮਰਵਾ ਰਹੀ ਹੈ? ਇਹ ਹੈਗੀ ਹੈ ਇਹ ਮੋਦੀ ਦੀ, ਅਮਿਤ ਸ਼ਾਹ ਦੀ, ਰਾਜਨਾਥ ਸਿੰਘ ਦੀ। ਸਮੰਤ ਗੋਇਲ ਤੁਹਾਡਾ ਇੱਥੇ ਐਸਐਸਪੀ ਰਿਹਾ ਹੈ, ਰੌ ਦਾ ਮੁਖੀ ਰਿਹਾ ਹੈ। ਇਸ ਨੇ ਬਹੁਤ ਜ਼ਿਆਦਾ ਬੰਦੇ ਮਰਵਾਏ ਹੈ ਤੇ ਰੌ ਦੇ ਵਿੱਚ ਵੀ ਜਾ ਕੇ ਇਸ ਨੇ ਇਹ ਸ਼ਰਾਰਤ ਕੀਤੀ ਹੈ ਕਿ ਬਾਹਰ ਦੇ ਸਿੱਖਾਂ ਨੂੰ ਮਰਵਾ ਦਿੱਤਾ ਜਾਵੇ। ਤੇ ਰਵੀ ਸਿਨਹਾ ਰੌ ਦਾ ਬੰਦਾ ਹੈਗਾ ਤੇ ਜੈ ਸ਼ੰਕਰ ਹੈ ਤੇ ਅਜੀਤ ਡੋਵਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ। ਇਹਨਾਂ ਸਾਰਿਆਂ ਦੀ ਜੁੰਡਲੀ ਨੇ ਇਕੱਠੇ ਹੋ ਕੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾ ਦਿੱਤੇ ਹੈਗੇ, ਅਸੈਸੀਨੇਟ ਕਰਾਤੇ ਹੈ। ਜਿਹੜਾ ਹਰਦੀਪ ਸਿੰਘ ਨਿੱਜਰ ਹੈ, ਇੱਕ ਰਿਪੁਦਮਨ ਸਿੰਘ ਮਲਿਕ ਹੈ, ਇੱਕ ਸੁਖਦੂਲ ਸਿੰਘ ਹੈ। ਤੇ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾ ਦਿੱਤਾ ਹੈਗਾ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ, ਲਖਬੀਰ ਸਿੰਘ ਰੋਡੇ ਨੂੰ ਮਰਵਾਤਾ ਹੈ। ਇੱਥੇ ਹਰਿਆਣੇ ਦੇ ਵਿੱਚ ਦਲੀਪ ਸਿੰਘ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਮੂਸੇਵਾਲੇ ਨੂੰ ਮਾਰਤਾ ਹੈ ਤੇ ਹੁਣ ਨਵਾਂ ਗੁਰਪ੍ਰੀਤ ਸਿੰਘ ਹਰੀਨੌ ਨੂੰ ਮਰਵਾਤਾ ਹੈ। ਮੇਰਾ ਮਤਲਬ ਹੈ ਕਿ ਇਹ ਫਿਰ ਕੀ ਹੋ ਰਿਹਾ ਸਿੱਖਾਂ ਦੇ ਨਾਲ, ਕਿੱਥੇ ਜਾਣਗੇ ਇਹ? ਜੇ ਇਹੋ ਜਿਹੇ ਜ਼ਬਰ ਅਜੇ ਵੀ ਕਾਂਗਰਸ ਨੇ ਵੀ ਕੀਤੇ ਹੈ, ਬੀਜੇਪੀ ਵੀ ਕਰ ਰਹੀ ਹੈ, ਮੋਦੀ ਵੀ ਕਰ ਰਿਹਾ ਹੈ, ਕਿ ਸਾਨੂੰ ਇਹਦੇ ਵਿੱਚ ਕੀ ਮਿਲਿਆ ਹੈਗਾ ਇਹ ਆਜ਼ਾਦੀ ਦੇ ਵਿੱਚ? ਇਹ ਇਰਾਕ ਦੇ ਵਿੱਚ ਅਠੱਤੀ ਸਿੱਖ ਮਾਰਤੇ, ਉਦੋਂ ਗਵਰਨਮੈਂਟ ਨੇ ਨਹੀਂ ਕੀਤਾ, ਸੈਂਟਰ ਨੇ। ਪਿਸ਼ਾਵਰ ਦੇ ਵਿੱਚ ਇੱਕ ਸਿੱਖ ਮਾਰਤਾ ਆਈਐਸਆਈਐਸ ਨੇ, ਉਹਦੇ ਬਾਰੇ ਕੁਝ ਨਹੀਂ ਕੀਤਾ ਹੈਗਾ। ਫਿਰ ਸ੍ਰੀਨਗਰ ਦੇ ਵਿੱਚ ਇੱਕ ਸਿੱਖ ਬੀਬੀ ਸੀਗੀ ਪ੍ਰਿੰਸੀਪਲ ਸੁਪਿੰਦਰ ਕੌਰ, ਉਹਨੂੰ ਮਰਵਾਤਾ।
ਸੋ ਇਹ ਸਾਰੀਆਂ ਲਿਸਟਾਂ ਹੈਗੀਆਂ ਜਿਹੜਾ ਕਿ ਸਾਨੂੰ ਇਹ ਬਹੁਤ, ਹੁਣ ਦੇਖੋ ਝੋਨੇ ਦਾ ਭਾਅ ਕਿੰਨਾ ਹੋਇਆ ਹੋਇਆ, ਇੱਥੇ ਤਾਂ ਬਹੁਤ ਥੋੜਾ ਹੈਗਾ ਤੇ ਦੋ ਗੁਣਾ ਤਿੰਨ ਗੁਣਾ ਪਾਕਿਸਤਾਨ ਦੇ ਵਿੱਚ ਹੈ। ਅਸੀਂ ਕਹਿੰਦੇ ਹਾਂ ਬਾਰਡਰ ਖੋਲੋ, ਉੱਥੇ ਤੁਹਾਨੂੰ ਲਾਲਿਆਂ ਨੂੰ ਵੀ ਬਹੁਤ ਪੈਸਾ ਆਊਗਾ, ਸਿਰਫ ਸਿੱਖਾਂ ਨੂੰ ਨਹੀਂ ਆਊਗਾ। ਜ਼ਿਮੀਂਦਾਰ ਲੁੱਟਿਆ ਹੋਇਆ ਫਲੱਡ ਤੋਂ ਬਾਅਦ ਬਾਅਦ ਉਹ ਉੱਤੇ ਉੱਠ ਪਊਗਾ। ਜੇ ਬਾਰਡਰ ਖੁੱਲ ਜੇ ਤੇ ਸਾਡਾ ਝੋਨਾ ਉਧਰਲੇ ਪਾਸੇ ਇਰਾਕ, ਈਰਾਨ, ਉਧਰਲੇ ਪਾਸੇ ਮੁਸਲਮਾਨ ਦੇਸ਼ਾਂ 'ਚ ਚਲਿਆ ਜਾਵੇ। ਤੇ ਇਹ ਇੱਕ ਬਾਰਡਰ ਇਰਾਕ ਦੇ ਵਿੱਚ ਇੰਡੀਆ ਖੋਲਣਾ ਚਾਹੁੰਦਾ ਹੈ, ਚਾਬਹਾਰ ਦਾ ਪੋਰਟ ਹੈ ਜਿਹੜੀ ਬੰਦਰਗਾਹ। ਹੁਣ ਇਹ ਈਰਾਨ ਦੇ ਵਿੱਚ ਬਾਰਡਰ ਖੋਲਣ ਦਾ ਕੀ ਮਤਲਬ ਹੈ ਕਿ ਅਸੀਂ ਅਫਗਾਨਿਸਤਾਨ, ਈਰਾਨ, ਇਰਾਕ ਦੇ ਨਾਲ ਉੱਥੋਂ ਟ੍ਰੇਡ ਕਰਿਆ ਕਰਾਂਗੇ, ਜਦੋਂ ਘਰ ਦੇ ਵਿੱਚ ਤਾਂ ਗੰਗਾ ਵਗਦੀ ਹੈ ਇਹ ਵਾਕੇ, ਉੱਥੇ ਕਿਉਂ ਨਹੀਂ ਇਹ ਖੋਲ ਸਕਦੇ ਹੈਗੇ? ਇਹੀ ਹੈ ਕਿ ਸਿੱਖਾਂ ਨੂੰ ਅਸੀਂ ਥੱਲੇ ਦਬਾ ਕੇ ਰੱਖਣਾ ਹੈ, ਹੋਰ ਇਹਨਾਂ ਦਾ ਕੋਈ ਐਸੀ ਵੈਸੀ ਕੋਈ ਗੱਲ ਨਹੀਂ। ਜੇ ਜੰਗ ਲਾਉਂਦੇ ਹੈ ਤੇ ਸਿੱਖ ਨੂੰ ਪੁੱਛਦੇ ਨਹੀਂ। ਹੁਣ ਸੰਦੂਰ, ਆਪਰੇਸ਼ਨ ਸੰਦੂਰ ਹੈ, ਹਾਂ, ਅਸੀਂ ਸਿੱਖ ਤਾਂ ਸੰਦੂਰ ਨੂੰ ਨਾ ਦੇਖਦੇ ਆ ਨਾ ਲਾਉਂਦੇ ਆ, ਹਨਾ? ਪਰ ਤੁਸੀਂ ਹਿੰਦੂ ਤਾਂ ਸੰਦੂਰ ਨੂੰ ਦੇਖਦੇ ਵੀ ਹੋ, ਹੱਥ ਵੀ ਲਾਉਂਦੇ ਹੋ। ਮੋਦੀ ਸਾਹਿਬ ਨੇ ਦੇਖਿਆ ਤਾਂ ਸੰਦੂਰ ਹੈਗਾ, ਪਰ ਉਹਨੂੰ ਹੱਥ ਤਾਂ ਨਹੀਂ ਕਦੇ ਲਾਇਆ ਹੈਗਾ। ਸੋ ਮੇਰਾ ਮਤਲਬ ਕਦੇ ਸੰਦੂਰ ਕਰਤਾ, ਕਦੇ ਇਹ ਬਾਲਾਕੋਟ ਕਰਤਾ, ਕਦੇ ਸਰਜੀਕਲ ਸਟ੍ਰਾਈਕਸ ਕਰਤੀਆਂ। ਗੱਲ ਇਹ ਹੈ ਕਿ ਜੇ ਪਾਕਿਸਤਾਨ ਹਮਲਾ ਕਰਦੇ ਫਿਰ ਸਾਡਾ ਪੰਜਾਬ ਤਾਂ ਬਣ ਜੂਗਾ ਇਹ ਬੈਟਲਫੀਲਡ, ਮੈਦਾਨ ਜੰਗ, ਜਿਹਦੇ ਵਿੱਚ ਤੁਸੀਂ ਵੀ ਮਰੋਗੇ, ਅਸੀਂ ਵੀ ਮਰਾਂਗੇ, ਈਸਾਈ ਵੀ ਮਰਨਗੇ, ਸਾਰੇ ਮਰਨਗੇ। ਉਧਰ ਪੰਜਾਬ ਦੇ ਬੰਦੇ ਪਾਕਿਸਤਾਨ ਦੇ ਵਿੱਚ ਮਰ ਜਾਣਗੇ, ਦੋਨੋਂ ਪੰਜਾਬਾਂ ਦਾ ਜੰਗ ਹੋਊਗਾ। ਮੇਰਾ ਮਤਲਬ ਇਹ ਕਾਹਦੀ ਇਹ ਸਿਆਸਤ ਹੈ ਕਿ ਇਹ ਦੋਨੋਂ ਪੰਜਾਬਾਂ ਨੂੰ ਇਹ ਅੱਗ ਲਗਵਾ ਦਿਓ, ਉਧਰ ਮੁਸਲਮਾਨ ਮਰਵਾ ਦਿਓ, ਇੱਧਰ ਸਿੱਖ ਮਰਵਾ ਦਿਓ ਤੇ ਇੱਥੇ ਪੱਕਾ ਹਿੰਦੂ ਰਾਸ਼ਟਰ ਫਿਰ ਬਣ ਜਾਵੇ। ਸੋ ਮੇਰਾ ਮਤਲਬ ਇਹ ਹੈ ਕਿ ਜਦੋਂ ਵੀ ਕੋਈ ਗੱਲ ਹੁੰਦੀ ਹੈ ਸੈਂਟਰ ਦੇ ਵਿੱਚ, ਸਾਡੀ ਗੱਲ ਨਹੀਂ। ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਰੌਲਾ ਪਾਤਾ, ਉਹਨਾਂ ਦੀ ਸੈਨੇਟ ਖਤਮ ਕਰਤੀ। ਫਿਰ ਰੋਜ਼ ਕੋਈ ਨਾ ਕੋਈ ਸ਼ੈਤਾਨੀ ਹੁੰਦੀ ਰਹਿੰਦੀ ਹੈ। ਅਸੀਂ ਕਹਿੰਦੇ ਹਾਂ ਕਿ ਚੰਡੀਗੜ੍ਹ ਪੰਜਾਬ ਦਾ ਹੈ, ਚੰਡੀਗੜ੍ਹ ਸਾਨੂੰ ਦਿਓ ਤੇ ਬਾਕੀ ਜਿਹੜੇ ਇਹ ਪੰਜਾਬੀ ਬੋਲਦੇ ਹਲਕੇ ਹਿਮਾਚਲ ਤੇ ਹਰਿਆਣੇ ਦੇ ਵਿੱਚ ਹੈਗੇ ਆ, ਉਹ ਸਾਨੂੰ ਵਾਪਸ ਦਿਓ। ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ, ਨਾ ਕੋਈ ਗੱਲ ਕਰਦਾ ਹੈ, ਨਾ ਕੋਈ ਬਾਤ ਕਰਦਾ ਹੈ। ਹੁਣ ਜਦੋਂ ਬੰਬੇ ਦੇ ਵਿੱਚ ਅਟੈਕ ਹੋਇਆ ਸੀਗਾ ਇਹ ਵੱਡੇ ਵੱਡੇ ਹੋਟਲ ਤਾਜ ਦੇ ਉੱਤੇ ਤੇ ਹੋਰ ਕਿੰਨੇ ਬੰਦੇ ਮਾਰੇ ਗਏ ਸੀਗੇ, ਉਦੋਂ ਸੈਂਟਰ ਦਾ ਹੋਮ ਮਿਨਿਸਟਰ ਸੀਗਾ ਇਹ ਪਟੇਲ ਸਾਹਿਬ।
ਉਸ ਨੂੰ ਅਸਤੀਫਾ ਦੇਣਾ ਪਿਆ। ਪਰ ਹੁਣ ਜੇ ਇਹ ਏਡਾ ਵੱਡਾ ਅਟੈਕ ਫੇਰ ਹੋ ਗਿਆ ਦਿੱਲੀ ਦੇ ਵਿੱਚ, ਤੇ ਅਮਿਤ ਸ਼ਾਹ ਨੇ ਅਸਤੀਫਾ ਕਿਉਂ ਨਹੀਂ ਦਿੱਤਾ ਹੈਗਾ?
ਨੂੰ ਬਹੁਤ ਬੈਨੀਫਿਟ ਮਿਲਦਾ ਵਾ ਤੇ ਵੱਧ ਤੋਂ ਵੱਧ ਵਪਾਰ ਹੋ ਸਕਦਾ ਤੇ ਆਪਣਾ ਪੰਜਾਬ ਖੁਸ਼ਹਾਲ ਹੋ ਸਕਦਾ। ਜਿੱਦਾਂ ਆਪਣੇ ਝੋਨੇ ਦੀ ਗੱਲ ਕਰਦੇ ਆ, ਇੱਥੇ ਤੇਈ ਸੌ ਉਨਾਨਵੇਂ ਰੁਪਏ ਰੇਟ ਆ, ਤੇ ਜੇ ਆਪਾਂ ਪਾਕਿਸਤਾਨ ਨੂੰ ਜਾਂਦੇ ਆ ਜਾਂ ਪਾਕਿਸਤਾਨ ਵਾਲ ਨੂੰ ਸਾਡਾ ਝੋਨਾ ਲੈਂਦਾ ਵਾ, ਉਹ ਉੱਥੇ ਪਚੱਤਰ ਸੌ ਦੇ ਕਰੀਬ ਪੀਆਰ ਦਾ ਰੇਟ ਆ। ਤੇ ਇਹ ਚੀਜ਼ਾਂ ਜਿਹੜੀਆਂ ਕਈ ਚੀਜ਼ਾਂ ਉੱਧਰ ਨਹੀਂ ਹੁੰਦੀਆਂ, ਉਹ ਪੰਜਾਬ 'ਚ ਹੁੰਦੀਆਂ, ਜਿੱਦਾਂ ਪੰਜਾਬ ਵਾਲੀਆਂ ਉੱਧਰ ਹੁੰਦੀਆਂ। ਜੇ ਬਾਰਡਰ ਖੋਲ੍ਹ ਦਿੱਤਾ ਜਾਏ, ਜਿੱਦਾਂ ਹੁਣ ਤੁਸੀਂ ਕਿਹਾ ਵਾ ਭਈ ਆਪਣੇ ਕਰਤਾਰਪੁਰ ਦਾ ਲਾਂਘਾ ਉਹ ਸਰਕਾਰ ਨੇ ਬੰਦ ਕੀਤਾ ਵਾ, ਪ੍ਰਧਾਨ ਸਾਹਿਬ ਨੇ ਇਹ ਵੀ ਮੰਗ ਕੀਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਕਰਤਾਰਪੁਰ ਦਾ ਲਾਂਘਾ ਖੋਲ੍ਹਿਆ ਜਾਵੇ ਤੇ ਜਿੰਨੀ ਵੀ ਸੰਗਤ ਦਰਸ਼ਨ ਕਰਨ ਜਾਂਦੀ ਆ, ਵੱਧ ਤੋਂ ਵੱਧ ਜਾ ਕੇ ਦਰਸ਼ਨ ਕਰਨ।